ايني کي پنهنجي سڀني کي ٻڌايو ਹੰਗਾ ਮੰਨ ਨੂੰ ਤੇ ਜੋ ਜੋ ਖਿਨਵਾ ਰਹੇ ਦੀ ਗੱਲ ਤੇ ਸੁਣੋ ਬਜੜ پاس ਉਹਨਾਂ ਨੇ ਕੀਤਾ ਵਾ ਕਿਰਾ ਹਲਕੇ ਦਾ ਇਹਨਾਂ ਨੇ ਇੱਕ ਦਾ ਹਲਕੇ ਦਾ ਬਜ਼ਰ ਕਰਤਾ ਇੱਕ ਕਬਾਰ ਦਾ ਬਜ਼ਰ ਹੋ ਗਿਆ ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਨਹੀਂ ਜਿਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ ਜਿਹਨਾਂ ਨੇ ਕਿਹਨਾ ਮੇਅਰ ਬਣਾਇਆ ਤੇ ਕੰਮ ਤੇ ਕਰ ਦੋ ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋਇਆ ਹਾਂਜੀ ਕਿਹੜੀ ਬਾਤ ਕੋ ਜੀ ਮੈਂ ਬਾਦ ਨੰਬਰ 65 ਤੋਂ ਆ ਨੀਰਤ ਚੌਧਰੀ ਮੇਰੇ ਫਾਦਰ ਲਾ ਪਿਛਲੇ 35 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ ਸਾਨੂੰ ਜਨਤਾ ਨੇ ਚੁਣਿਆ ਪਾ ਜਨਤਾ ਦੇ ਨੁਮਾਇਦੇ ਆ ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਅ ਬਾਅ ਠੀਕ ਨਹੀਂ ਲੱਗਿਆ ਇਹਨਾਂ ਨੇ ਕੱਲ ਕਾਉਂਸਲਰ ਦੇ ਘਰ 16 16 ਬੰਦਿਆਂ ਦੀਆਂ ਟੀਮਾਂ ਭੇਜਿਆ ਪੁਲਿਸ ਦੀਆਂ ਪੁਲਿਸ ਨੇ ਮੇਰੇ ਘਰ ਰੇਡ ਕੀਤੀ ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ ਹਜ਼ਾਰ ਵਾਰ ਆਵਾਂਗੇ ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ ਇੱਕ ਕਾਲ ਦੇ ਉੱਤੇ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ ਪੁਲਿਸ ਪ੍ਰਸ਼ਾਸਨ ਦੀ ਹਾਈ ਹਾਈ ਕੀਤੀ ਤਾਂ ਮੇਰੇ ਸੋਹਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਮਿਲੀ ਇਹ ਇਹ ਤੋਂ ਖਾ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ ਹੋ ਹੰਗਾਮਾ ਹੋਇਆ ਹੰਗਾਮਾ ਨਹੀਂ ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਅੰਮ੍ਰਿਤਸਰ ਦੇ ਲੋਕਾਂ ਦੀ ਜੇ ਹਾਊਸ ਬੈਠਾ ਅੰਮ੍ਰਿਤਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ ਇਹ ਜਾਣ ਬੁੱਝ ਕੇ ਰੌਲਾ ਪਾ ਕੇ ਉਛਲੜ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ ਪਰ ਸਾਰੇ ਹੀ ਬਹੁਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਏ ਆ ਤੇ ਲੋਕਾਂ ਦੀ ਭਲਾਈ ਦਾ ਕੰਮ ਕੱਲ ਤੋਂ ਹੀ ਸ਼ੁਰੂ ਹੋ ਰਿਹਾ ਬਹੁਤ ਧੰਨਵਾਦ। ਅੱਜ ਦੇ ਬਜਟ ਤੇ ਬਹੁਤ ਹੰਗਾਮਾ ਸੀ ਕੀ ਕਰਨੀ ਚਾਹੁੰਦੇ ਹੋ ਕਦੇ ਕਦੇ ਬਜਟ ਜੀ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੇ ਕਾਰਪੋਰੇਸ਼ਨ ਆ 3 ਸਾਲ ਬਾਅਦ ਬਣੀਆਂ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪਿੱਛੇ ਪੈ ਚੁੱਕੇ ਨੇ ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਿਹੜੀ ਹੋਈ ਆ ਇਹਨਾ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ ਯਕੀਨਨ ਜਦੋਂ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ ਲੋਕਾਂ ਦੇ ਹੱਕ ਮਾਰੇ ਜੇ ਨਹੀਂ ਇਹ ਜਿਹੜੀ ਹੰਗਾਮਾ ਹੋਇਆ ਹੋਇਆ ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ ਆਣ ਵਾਲੇ ਸਮੇਂ ਤੇ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ ਉਹਦੇ ਵਿੱਚ ਰਿਕਵਰ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ ਵੇਖੋ ਤੁਸੀਂ ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ ਕਾਉਂਸਲਰ ਸਾਹਿਬਾਨ ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਜਤਾਉਂਦੇ ਜਿਹੜੇ ਚੋਕ ਕਮੀ ਹਿਉ ਦੀ ਇਮੈਂਡਮੈਂਟ ਕਰਦੇ ਇਹਨਾਂ ਨੇ ਸਿੱਧੇ ਤੌਰ ਤੇ ਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਅੰਗਰੇਜ਼ਾਂ ਦੀ ਨੰਬਰ ਹੀ ਭੁੱਲੀ ਨਹੀਂ ਅਗਰ ਮੇਹਰ ਕਿਸ ਨਾਲ ਹੋਣ ਦੇ ਵਾਸਤੇ ਦੇਖੋ ਮੇਹਰ ਤੇ ਬਣਾਇਆ ਹੋਇਆ ਇਹ ਇਹ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਚ ਗਏ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜਾ ਇਹਨਾਂ ਕਿਹਾ ਵੈ ਕਿ ਯੋਥੇ ਮੇਅਰ ਸਾਹਿਬ ਆਪਣੇ ਵੈ ਨਹੀਂ ਸਕਦੇ ਜਿਸ ਦਿਨ ਕੋਰਟ ਦੇ ਆਰਡਰ ਆ ਜਾਣਗੇ ਉਸ ਤੋਂ ਬਾਅਦ ਗੱਲ ਕਰਾਂਗੇ ਅੱਜ ਦਾ ਬਜਟ ਹੈ ਕਿ ਕਿੰਨਾ ਬਜਟ ਪਾਸ ਹੋਇਆ ਅੱਜ ਦਾ ਬਜਟ 459 ਕਰੋੜ ਰੁਪਏ ਦਾ ਬਜਟ ਪਾਸ ਹੋਇਆ ਸੀ ਜਿਹੜੀ ਪ੍ਰੋਸੀਡਿੰਗ ਸ਼ੁਰੂ ਹੋਣ ਤੋਂ ਪਹਿਲੇ ਬੰਦ ਹੋ ਗਈ ਬਜਟ ਤੇ ਬਹੁਤ ਹੰਗਾਮਾ ਹੋਇਆ ਆ ਕਹਿਣਾ ਚਾਹੋ ਕਿ ਕਿੰਨੀ ਨੰਬਰ ਵਾਰਡ ਤੋਂ ਭਾਜੀ ਵਾਰਡ ਨੰਬਰ 36 ਦਾ ਸੇਵਾਦਾਰ ਮੇਰੇ ਮਦਰ ਡਿਪਟੀ ਮੇਅਰ ਅਨੀਤਾ ਰਾਣੀ ਤੇ ਹੁਸ਼ਾਰਾਣੀ 3 ਨੰਬਰ ਵਾਰਡ ਤੋਂ ਅੱਜ ਉਹਦੀ ਪਹਿਲੀ ਮੀਟਿੰਗ ਹੀ ਉਹਦੇ ਜੇ ਕਿਨੋਂ ਪਹਿਲਾਂ ਹੀ ਅੰਦਾਮਾ ਹੋ ਨਗਿਆ ਚਲੋ ਜੀ ਇਹ ਕਹਿ ਰਿਹਾ ਕਿ ਪੋਟੀ ਪਾਰਟੀ ਵਾਲੀ ਮੇਰ ਸਾਹਿਬ ਵੱਲੇ ਨਹੀਂ ਕਲੀਅਰ ਹੋਏ ਇਹ ਡਿਸੀਜਨ ਕੋਰਟ ਨੇ ਲੈਣਾ ਨਾ ਕਿ ਇਹਨਾਂ ਨੇ ਲੈਣਾ ਵਾ ਤੇਹੀ ਕੋ ਗੱਲ ਕਹਿੰਦੇ ਆ ਕਿ ਜਿਹੜਾ ਬੀਜੇਪੀ ਵਾਲਾ ਹੀ ਪਾਣੀ ਦੀ ਗੱਲ ਕਰ ਰਹੇ ਇਹ ਆਮ ਆਦਮੀ ਪਾਰਟੀ ਦੇ ਟਾਈਮ ਤੋਂ ਹੀ ਪਾਣੀ ਪਹਿਲਾਂ ਦੀ ਪ੍ਰੋਬਲਮ ਆ ਅੱਜ ਵੀ ਆ ਉਸ ਦੀ ਮੀਟਿੰਗ ਚੋ ਕਿ ਬਜਟ ਪਾਸ ਹੁੰਦਾ ਤੇ ਸ਼ਹਿਰ ਦੇ ਸਹੀ ਕੰਮ ਸਹੀ ਹੋਣਾ ਹੈ ਤਾਂ ਕਰਕੇ ਇੱਕ ਬੇਨਤੀ ਕੀਤੀ ਹੈ ਜਿੰਨੀ ਦੇਰ ਹੈਗਾ ਵਾ ਉਹਨਾਂ ਨੂੰ ਕੰਮ ਦੇ ਕਰਨ ਦੋ ਰੋਲਾ ਪਾ ਕੇ ਕੰਮ ਨਾ ਕਰੋ ਕੋਈ ਨੀ ਲਾਕੇ ਦੇ ਸ਼ਹਿਰ ਦੇ ਠੀਕ ਹੈ ਜੀ ਧੰਨਵਾਦ ਜੀ ਸਾਰੇ ਭਰਾਵਾਂ ਦਾ